ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਹਵੇਲੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਜੇਕਰ ਦੋਸਤੋ ਆਪਾਂ ਭਿੱਖੀਵਿੰਡ ਤੋਂ ਆਉਣੇ ਆ ਤੇ ਰਸਤੇ ਕਈ ਆਉਂਦੇ ਆ। ਜੇਕਰ ਤੁਸੀਂ ਨਾਰਲੀ ਥਾਣੀ ਵੀ ਆਉਂਦੇ ਜੇ ਤੇ ਬਿਲਕੁਲ ਬਿਧੀ ਬਿਧੀ ਚੰਦ ਛੀਨਾ ਪਿੰਡ ਆਉਂਦਾ ਰਸਤੇ 'ਚ। ਬਿਧੀ ਚੰਦ ਛੀਨੇ ਤੋਂ ਦੋਸਤੋ ਜਿਹੜਾ ਨੌਸ਼ਹਿਰੇ ਢਾਲੇ ਨੂੰ ਰੋਡ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਬਿਧੀ ਚੰਦ ਛੀਨੇ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਪਿੰਡ ਹਵੇਲੀਆਂ ਦੀ। ਤੇ ਸੁਰ ਸਿੰਘ ਤੋਂ ਵੀ ਤੁਸੀਂ ਆ ਸਕਦੇ ਜੇ, ਸੁਰ ਸਿੰਘ ਤੋਂ ਭੁੱਚਰ, ਭੁੱਚਰ ਪਿੰਡ ਤੋਂ ਬਿਧੀ ਚੰਦ ਛੀਨਾ, ਤੇ ਬਿਧੀ ਚੰਦ ਛੀਨਿਆਂ ਤੋਂ ਤੁਸੀਂ ਨਸ਼ਾ ਆਪਣਾ ਨੌਸ਼ਹਿਰੇ ਢਾਲੇ ਵਾਲੀ ਜਿਹੜੀ ਸੜਕ ਆਉਂਦੀ ਆ, ਇਸੇ ਸੜਕ ਦੇ ਉੱਪਰ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਪਿੰਡ ਹਵੇਲੀਆਂ ਦੀ ਆ। ਵੀਰ ਲਵਪ੍ਰੀਤ ਦੇ ਕੋਲ ਆਏ ਆ ਦੋਸਤੋ, ਉਹਨਾਂ ਦੇ ਘਰ ਆਏ ਆ। ਦੋ ਪਸ਼ੂ ਤੁਹਾਨੂੰ ਦਿਖਾਉਣੇ ਅੱਜ ਇਸ ਕਵਰੇਜ ਦੇ ਵਿੱਚ। ਇੱਕ ਤੁਸੀਂ ਇਹ ਦੋਸਤੋ ਸਾਹਮਣੇ ਮੱਝ ਦੇਖ ਰਹੇ ਜੇ, ਸੂਈ ਸਵਾਈ ਮੱਝ ਆ। ਪੂਰੀ ਡਿਟੇਲ ਓਨਰ ਲਵਪ੍ਰੀਤ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਦੋਸਤੋ ਪਸ਼ੂ ਦੋਵੇਂ ਜਿਹੜੇ ਸੂਏ ਸਵਾਈ ਆ, ਇਸ ਕਰਕੇ ਤਸੱਲੀ ਆ ਦੋ ਟਾਈਮ ਤਿੰਨ ਟਾਈਮ ਆਪਣੀ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਕੋਈ ਵੀਰ ਦੂਰੋਂ ਨੇੜਿਓਂ ਸੌਦਾ ਕਰਦਾ, ਵੀਡੀਓ ਕਾਲ ਤੇ ਇੱਕ ਟਾਈਮ ਚੁਆਈ ਕਰਵਾ ਕੇ ਇੱਕ ਟਾਈਮ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੀ। ਦਸ ਮਾਰਚ ਅੱਜ ਦੋਸਤੋ ਤਰੀਕ ਆ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਦੁਪਹਿਰ ਦੇ ਇੱਕ ਕੁ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਲਵਪ੍ਰੀਤ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਲਵਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਅਹ ਲਵਪ੍ਰੀਤ ਵੀਰੇ, ਅਹ ਪਿੰਡ ਆਪਣਾ ਹਵੇਲੀਆਂ ਹੀ ਆ ਗਿਆ।
ਹਾਂਜੀ, ਹਵੇਲੀਆਂ, ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ ਜੀ।
ਤੇ ਅੱਛਾ ਲਵਪ੍ਰੀਤ, ਨੌਸ਼ਹਿਰੇ ਢਾਲੇ ਦੀ ਦੂਰੀ ਕਿੰਨੀ ਕੁ ਇੱਥੋਂ ਵੈਸੇ?
ਹਾਂਜੀ, ਇਹ ਨੌਸ਼ਹਿਰੇ ਢਾਲੇ ਦੀ ਦੂਰੀ ਹੈਗੀ ਆ ਆਪਣਾ ਤਿੰਨ ਕਿਲੋਮੀਟਰ ਅੱਗੇ ਆ ਜੀ।
ਤਿੰਨ ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹੋ ਸੜਕ ਫਿਰ ਅੱਗੇ ਅਟਾਰੀ ਨੂੰ ਵੀ ਚਲੀ ਜਾਂਦੀ?
ਹਾਂਜੀ, ਅਟਾਰੀ ਨੂੰ ਵੀ ਸੜਕ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਛਾ ਲਵਪ੍ਰੀਤ, ਆਪਣੇ ਕੋਲ ਦੋ ਪਸ਼ੂ ਵਿਕਾਊ ਆ, ਜਿੱਦਾਂ ਤੁਸੀਂ ਦੱਸਿਆ ਵੀ ਇੱਕ ਵਹਿੜ ਅ, ਸੂਈ ਸਵਾਈ ਹੈ ਤੇ ਇੱਕ ਇਹ ਮੱਝ।
ਹਾਂ ਹਾਂਜੀ ਹਾਂਜੀ ਹਾਂਜੀ।
ਪਸ਼ੂ ਵਪਾਰ ਦਾ ਕੰਮ ਹੀ ਕਰਦੇ ਆ?
ਹਾਂਜੀ ਹਾਂਜੀ, ਪਸ਼ੂ ਵਪਾਰ ਦਾ ਹੀ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਲੰਮੇ ਸਮੇਂ ਤੋਂ ਵੈਸੇ ਕਰਦੇ ਆ ਰਹੇ ਆਪਾਂ?
ਲੰਮੇ ਸਮੇਂ ਤੋਂ ਵੀਰ ਜੀ ਹੋ ਗਿਆ ਨੂੰ ਬਾਰਾਂ ਕੁ ਸਾਲ, ਬਾਰਾਂ ਤੇਰਾਂ ਸਾਲ ਹੋ ਗਿਆ ਜੀ।
ਬਾਰਾਂ ਤੇਰਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਲਵਪ੍ਰੀਤ, ਅੱਜ ਜਿਹੜੀ ਇਹ ਆਪਾਂ ਮੱਝ ਵਿਖਾਉਣੀ ਆ ਵੀਰ, ਦੀ ਡਿਟੇਲ ਕਰ ਦਈਏ ਨਾਲ ਦੀ ਨਾਲ ਸਾਂਝੀ, ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਇਹ ਸੂਆ ਕਿੰਨਵਾਂ ਸੂਈ ਆ ਆਪਣੇ ਕੋਲ?
ਇਹ ਸੂਆ ਤੀਜਾ ਸੂਈ ਆ ਵੀਰ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ, ਆਪਾਂ ਵੀ ਚਲੋ ਅੱਗੋਂ ਲੈ ਕੇ ਆਂਦੀ ਆ।
ਅੱਗੇ ਲੈ ਕੇ ਆਂਦੀ ਆ ਵੀਰ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਵੈਸੇ ਆਪਾਂ ਨੂੰ ਚਵਾਈ ਕਰਦੇ ਨੂੰ ਅੱਜ?
ਚਵਾਈ ਵੀਰ ਜੀ ਸਾਨੂੰ ਹੋ ਗਏ ਆ ਪੰਜ ਛੇ ਦਿਨ ਹੋ ਗਿਆ ਚਵਾਈ ਕਰਦਿਆਂ ਨੂੰ।
ਠੀਕ ਹੈ ਜੀ।
ਪੰਜ ਦਿਨ ਹੋ ਗਏ ਲੈਂਦੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਅ, ਮੱਝ ਇੱਕ ਇੱਕ ਵਾਰੀ ਪੂਰੀ ਬਾਡੀ ਸਟਰਕਚਰ ਇਸ ਮੱਝ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੋਈ ਗਿਆਰਾਂ ਗਿਆਰਾਂ ਬਾਰਾਂ ਗਿਆਰਾਂ ਕੁ ਦਿਨਾਂ ਦੀ ਸੂਈ ਆ। ਪੂਰਾ ਆਲ ਰਾਊਂਡ ਤੋਂ ਆਪਾਂ ਇੱਕ ਵਾਰੀ ਬਾਡੀ ਸਟਰਕਚਰ ਦਿਖਾ ਦਿੰਦੇ ਆ, ਫੇਸ ਕੁਆਲਿਟੀ ਦਿਖਾ ਦਿੰਦੇ ਆ। ਤੇ ਬੱਚਾ ਵੀ ਮਗਰ ਜਿਹੜਾ ਜੇ ਮੇਲ ਕਾਫ ਆ, ਮਗਰ ਕੱਟਾ ਆ। ਤੁਸੀਂ ਫੇਸ ਕੁਆਲਿਟੀ ਵੇਖ ਲਓ। ਲਵਪ੍ਰੀਤ, ਸੂਆ ਤੀਜਾ ਕਿ ਚੌਥਾ ਹੋਊਗੀ ਇਹ?
ਇਹ ਵੀਰ ਜੀ ਤੀਜਾ ਸੂਆ ਹੋਊਗੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਤੀਜਾ ਸੂਆ ਵੀਰਾਂ ਦਾ ਵੀ ਇਹ ਹੋਊਗੀ। ਬਾਕੀ ਆ ਮੱਝ ਆ, ਬਾਕੀ ਮੱਝ ਵੀ ਪੂਰੀ ਡਬਲ ਆ। ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰ ਸਕਦਾ ਵੇਖ ਕੇ।
ਹਾਂਜੀ।
ਵਜਨ ਲੋਡ ਪੂਰਾ, ਠੀਕ ਹੈ ਜੀ, ਹੈਵੀ ਆ, ਵੇਟ ਵੂਟ ਪੂਰਾ।
ਕੱਦ ਕਾਠ ਵੀ ਪੂਰਾ ਉੱਚਾ, ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ, ਚੌੜੇ ਪੱਲੇ ਦੀ ਆ, ਫੁੱਲ ਵਜਨਦਾਰ। ਤੇ ਲਵਪ੍ਰੀਤ ਵੀਰ, ਹੁਣ ਮੌਕੇ ਤੇ ਕਿੰਨਾ ਮਿਲਕ ਹਾਜ਼ਰ ਹੈ ਜੀ?
ਮਿਲਕ ਵੀਰ ਜੀ ਇਸ ਵਕਤ ਨਾ ਆਪਾਂ ਤੇ ਨੌ ਲੀਟਰ ਚੋਣਨੇ ਆ, ਬੱਚੇ ਨੂੰ ਛੱਡ ਕੇ ਨੌ ਲੀਟਰ ਹੈਗਾ ਜੀ, ਨੌ ਨੌ ਲੀਟਰ ਆ।
ਠੀਕ ਹੈ।
ਜੇ ਤੁਹਾਨੂੰ ਪਤਾ ਮੈਲੇ ਮੂਲੇ ਤੇ ਆਊਗੀ ਕੋਈ ਦੁੱਧ ਦੁੱਧ ਦੀ ਗਰੰਟੀ ਸਾਨੂੰ ਬਾਰਾਂ ਤੇਰਾਂ ਲੀਟਰ ਦੀ ਦਿੱਤੀ ਆ ਘਰ ਵਾਲਿਆਂ ਨੇ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਚੋਣ ਚਾਣ ਚੌਂ ਥਣਾਂ ਦੀ
ਬਹੁਤ ਵਧੀਆ ਵੀਰ ਜੀ, ਠੀਕ ਆ, ਚੋਣ ਪੋਲੀ ਜੀ ਜੀ।
ਪੋਲੀ ਆ।
ਹਾਂਜੀ ਹਾਂਜੀ
ਠੀਕ ਹੈ ਵੀਰ। ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਪੋਲੀ ਆ। ਬਾਕੀ ਗਿਆਰਾਂ ਕੁ ਦਿਨਾਂ ਦੇ ਦੌਰਾਨ ਅੱਜ ਨੌ ਕੁ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੇ ਆ ਲੰਮਾ। ਠੀਕ ਆ ਜੀ। ਬਾਕੀ ਇੱਕ ਗੱਲ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ ਦੋਸਤੋ, ਵੱਡੀ ਆ, ਹਾਈਟ ਹੂਈਟ ਚੰਗੀ ਆ ਮੈਂ ਦੀ, ਜਿਵੇਂ ਆਪਾਂ ਕਹਿ ਲਈਏ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਪੂਰੇ ਚੌੜੇ ਪੱਲੇ ਦੀ ਆ।
ਹਾਂਜੀ।
ਠੀਕ ਆ, ਚੋਣ ਚਾਣ ਇੱਕ ਨੰਬਰ ਆ, ਪੋਲੀ ਆ। ਕੋਈ ਧਾਰਾਂ ਧੂਰਾਂ ਦਾ ਕਿਸੇ ਪਾਸੇ ਕੋਈ ਨਿੱਕੀ ਮਾੜਾ ਮੋਟਾ ਫਰਕ ਫੁਰਕ ਤੇ ਨਹੀਂਗਾ?
ਨਹੀਂ ਨਹੀਂ ਵੀਰ ਜੀ, ਕੋਈ ਫਰਕ ਨਹੀਂ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲੈ ਵੀਰ ਲਵਪ੍ਰੀਤ, ਖੋਲ ਕੇ ਤੋਰ ਕੇ ਇਹਨੂੰ ਇੱਕ ਵਾਰੀ।
ਠੀਕ ਹੈ
ਹਾਂਜੀ,
ਵੀਰ ਜੀ। ਇੱਕ ਗੱਲ ਦੱਸ ਦਿੰਦੇ ਆ ਤੁਹਾਨੂੰ, ਇਹ ਮਾੜੀ ਜੀ ਬਾਈ ਰੱਖਦੇ ਜੋ ਉੱਨੀ ਨਿੱਕੀ ਦੀ ਇੱਕ।
ਆ ਇੱਕ ਬਹਿਣੀ ਵਾਲੀ।
ਹਾਂਜੀ, ਬਹਿਣੀ ਵਾਲੀ ਬਾਈ ਰੱਖਦੀ ਜੋ ਉੱਨੀ ਨਿੱਕੀ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਧਾਰਾਂ ਦੇ ਵਿੱਚ ਕੋਈ ਫਰਕ ਨਹੀਂ ਐਡਾ।
ਨਹੀਂ, ਕੋਈ ਫਰਕ ਨਹੀਂ ਵੀਰ ਜੀ, ਧਾਰਾਂ ਦੇ ਵਿੱਚ ਕੋਈ ਫਰਕ ਹੋਊ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ। ਸੋ ਦੋਸਤੋ, ਇਹ ਵੀ ਗੱਲ ਜ਼ਰੂਰ ਦੱਸਣੀ ਚਾਹੀਦੀ ਹੈ, ਠੀਕ ਹੈ ਜੀ। ਕਈ ਵਾਰ ਪਸ਼ੂ ਚੋਣ ਤੋਂ ਬਾਅਦ ਘੱਟ ਦਿਖਾਲਾ ਦਿੰਦੇ ਆ ਇਹੋ ਜਿਹਾ, ਕਈ ਵਾਰ ਬਿਲਕੁਲ ਪਸਮਾ ਤੋਂ ਬਾਅਦ ਚੀਜ਼ ਦਾ ਪਤਾ ਲੱਗਦਾ, ਪਰ ਵੀਰ ਨੇ ਦੱਸਿਆ ਵੀ ਇੱਕ ਬਹਿਣੀ ਵਾਲੀ ਜਿਹੜੀ ਸਾਈਡ ਆ ਉਹ ਰੱਖਦੀ, ਇੱਕ ਨੱਕਾ ਭੰਨਦੀ ਆ, ਠੀਕ ਆ, ਪਰ ਧਾਰਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂਗਾ। ਉਹ ਤੁਸੀਂ ਕਿਸੇ ਵੀਰ ਨੇ, ਕਿਉਂਕਿ ਸੂਈ ਸੁਭਾਈ ਆ, ਦੋ ਟਾਈਮ ਚੋ ਕੇ ਤਸੱਲੀ ਕਰ ਲੈਣੀ। ਠੀਕ ਆ, ਨੌ ਕਿਲੋ ਦੁੱਧ। ਤੇ ਆਹ ਮੱਝ ਤੁਸੀਂ ਵੇਖ ਸਕਦੇ ਜੇ, ਬਿਲਕੁਲ ਸੋਹਣੇ ਬਾਡੇ ਬਣਤਰ ਦੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਵਜਨ ਲੋਡ ਫੁੱਲ ਬਟਾ ਫੁੱਲ ਆ ਜੀ। ਆ ਲੈ ਵੀ ਲਵਪ੍ਰੀਤ, ਮੋੜ ਲਾ ਵੀਰ।
ਲਓ ਵੀ ਪਰੇ ਪਰੇ
ਹਾਂ, ਠੀਕ ਆ। ਅੱਛਾ ਲਵਪ੍ਰੀਤ, ਕੀ ਡਿਮਾਂਡ ਕਰਦੇ ਦਾ ਮੁੱਲ ਕੀ ਰਹੂਗਾ?
ਵੀਰ ਜੀ। ਉਦਾਂ ਐਡੀਆਂ ਮੱਝਾਂ ਦਾ ਤਾਂ ਲੋਕੀ ਇੱਕ ਦਸ ਵੀ ਮੰਗੀ ਜਾਂਦੇ, ਇੱਕ ਪੰਜ ਵੀ ਮੰਗੀ ਜਾਂਦੇ ਆ ਵੀਰ ਜੀ।
ਹੂੰ ਹੂੰ ਹੂੰ
ਆਪਾਂ ਨਾ ਇੱਕ ਲੱਖ ਦੀ ਪੂਰੇ ਦੀ ਦੇ ਦਾਂਗੇ ਵੀਰ ਜੀ।
ਪੂਰੇ ਲੱਖ ਦੀ।
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ ਵੀਰ ਜੀ। ਤੁਸੀਂ ਦੱਸੋ ਕਿੰਨਾ ਮਾਨਤਾਨ ਕਰੀਏ?
ਲੈ ਵੀ ਲਵਪ੍ਰੀਤ ਬਾਈ, ਬਾਰਡਰ ਬਿਲਕੁਲ ਨਾਲ ਲੱਗਦਾ ਆਪਣੇ ਪਾਕਿਸਤਾਨ ਤੇ ਹਿੰਦੁਸਤਾਨ, ਤੇ ਜਿਹੜਾ ਕੋਈ ਵੀਰ ਮੰਨ ਲਾ ਮਾਲਵੇ ਤੋਂ ਉੱਠ ਕੇ ਆਉਂਦਾ ਤੇ ਖੁੱਲਾ ਮਾਨਤਾਨ ਤੂੰ ਕਰਨਾ ਵੀ ਦੱਸ ਦੇ ਵੀ ਕਿੰਨਾ ਕੁ ਹੋ ਜਾਊਗਾ, ਵੀ ਹੈਂਡ ਐਂਡ ਤੋਂ ਵੀ ਐਂਡ we ਜਿਹੜੀ ਇੱਥੋਂ ਇੱਕ ਤੱਕ ਜਿਹੜੀ ਦੇ ਦਿੱਤੀ ਜਾਊਗੀ।
ਹਾਂਜੀ ਹਾਂਜੀ ਵੀਰ ਜੀ, ਦੋ ਹਜ਼ਾਰ ਮਾਨ ਕਰ ਦਾਂਗੇ।
ਅਠਾਨਵੇਂ ਦੀ।
ਹਾਂਜੀ, ਅਠਾਨਵੇਂ ਦੀ। ਜੇ ਤੁਸੀਂ ਆਂਦੇ ਤਾਂ ਹਜ਼ਾਰ ਹੋਰ ਛੱਡ ਦਾਂਗੇ, ਤੁਸੀਂ ਦੱਸੋ ਕੀ ਆਂਦੇ?
ਅੱਛਾ ਜੀ, ਲੈ ਜੀ।
ਹਾਂਜੀ,
ਲਓ ਦੋਸਤੋ, ਵੈਸੇ ਮਾਨਤਾਨ ਵਾਲੇ ਪਾਸੇ ਤਾਂ ਕਸਰ ਕੱਢਤੀ ਆ ਵੀਰ ਨੇ।
ਜੇ ਕੋਈ ਆਊਗਾ ਵੀਰ ਤੇ ਫੇਰ ਹੋਰ ਮਾਨਤਾਨ ਦੂਰੋਂ ਆਊਗਾ, ਮਾਨਤਾਨ ਕਰ ਦਾਂਗੇ।
ਹੂੰ ਲਓ ਜੀ, ਸੋ ਲੱਖ ਰੁਪਈਆ ਦੋਸਤੋ ਡਿਮਾਂਡ ਕੀਤੀ ਸੀਗੀ, ਵਿੱਚੋਂ ਦੋ ਹਜ਼ਾਰ ਲੈਸ ਕੀਤੀ ਸੀ, ਅਠਾਨਵੇਂ ਹਜ਼ਾਰ ਰੁਪਈਆ ਹੋਰ ਵਿੱਚੋਂ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ, ਠੀਕ ਆ।
ਹਾਂਜੀ
ਤੇ ਬਾਕੀ ਇੱਕ ਵਾਰੀ ਟਾਈਮ ਤੁਸੀਂ ਕਨਫਰਮ ਕਰ ਲਓ, ਇੱਕ ਵਜੇ ਦਾ ਕੋਈ ਦੁਪਹਿਰ ਦਾ ਸਮਾਂ। ਤੇ ਲਵਪ੍ਰੀਤ, ਸਵੇਰ ਤੇ ਸ਼ਾਮ ਦੀ ਚੁਆਈ ਦਾ ਸਮਾਂ ਕਿੰਨਾ?
ਸ਼ਾਮ ਦੀ ਚਵਾਈ ਦਾ ਸਮਾਂ ਹੈਗਾ ਜੋ ਅਸੀਂ ਛੇ ਵਜੇ ਚੋਂਦੇ ਜੋ ਜੀ।
ਛੇ ਵਜੇ। ਤੇ ਸਵੇਰ ਵੀ ਛੇ ਵਜੇ ਦੀ ਚੁਆਈ ਦਾ ਟਾਈਮ
ਹਾਂਜੀ ਹਾਂਜੀ। ਹਾਂ, ਸਵੇਰ ਵੀ ਛੇ ਸਾਢੇ ਛੇ ਵਜੇ ਚੋਈ ਦਾ ਜੋ।
ਚੋਈ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਟਾਈਮ ਨੋਟ ਕਰ ਲਓ, ਠੀਕ ਆ ਜੀ। ਹੁਣ ਦੁਪਹਿਰ ਦਾ ਟਾਈਮ ਆ, ਕੋਈ ਵੀਰਾਂ ਵੀਰੇ ਇਹ ਨਾ ਕਹੇ ਵੀ ਕੋਈ ਮਾਰਨਿੰਗ ਵੀਡੀਓ ਬਣਾ ਰਹੇ ਆ। ਟਾਈਮ ਤੁਸੀਂ ਨੋਟ ਕਰ ਲਓ, ਉਸ ਅਕੋਰਡਿੰਗ ਤੁਸੀਂ ਦੋ ਟਾਈਮ, ਤਿੰਨ ਟਾਈਮ, ਇੱਕ ਟਾਈਮ ਆਪਣੀ ਜਿਹੜੀ ਆ ਨਰਕ ਪਰਖ ਕਰਕੇ, ਤਸੱਲੀ ਕਰਕੇ ਇਸ ਮੱਝ ਦਾ ਸੌਦਾ ਕਰ ਸਕਦੇ ਜੇ। ਤੇ ਰੇਟ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਸਤਾਨਵੇਂ ਸਤਾਨਵੇਂ ਦੇ ਨੇੜੇ ਆਪਾਂ। ਆਪਣੀ ਤੇ ਇੱਕ ਦੂਜੇ ਨੰਬਰ ਤੇ ਆਪਣੇ ਕੋਲ ਇਹ ਵੈੜ ਵਿਕਾਊ ਆ ਵੀਰੇ, ਤੇ ਇਸ ਵੈੜ ਦੀ ਵੀ ਡਿਟੇਲ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰ ਦਈਏ।
ਹਾਂਜੀ ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਈ ਆ?
ਵੀਰ ਜੀ, ਦੂਜਾ ਸੂਆ ਸੂਈ ਜੋ ਵੀਰ ਜੀ ਆ।
ਅੱਛਾ ਜੀ।
ਹਾਂਜੀ।
ਤੇ ਦਿਨ ਅੱਜ ਕਿੰਨੇ ਕੁ ਹੋ ਗਏ ਨੂੰ?
ਅੱਜ ਵੀਰ ਜੀ ਹੁਣ ਦਿਨ ਦਸ ਗਿਆਰਾਂ ਹੋ ਗਿਆ ਜੀ।
ਦਸ ਗਿਆਰਾਂ ਕੁ ਦਿਨ।
ਹਾਂਜੀ ਹਾਂਜੀ।
ਤੇ ਬੱਚਾ ਮਗਰ ਤੇ?
ਵੱਛੀ ਆ ਜੀ ਮਗਰ ਇਹਦੇ।
ਲਓ ਜੀ, ਮਗਰ ਵੱਛੀ ਹੈ ਦੋਸਤੋ, ਗਿਆਰਾਂ ਬਾਰਾਂ ਕੁ ਦਿਨਾਂ ਦੀ ਸੂਈ ਆ ਵੈੜ, ਦੂਜਾ ਸੂਆ।
ਹਾਂਜੀ ਹਾਂਜੀ। ਤੇ ਇਹ ਸੀਲ ਸਲੱਗ ਜੋ ਵੀਰ ਜੀ ਆ, ਇੱਕ ਨੰਬਰ ਆ।
ਤੇ
ਇੱਧਰ ਵੇਖੋ ਜੀ, ਆ ਇੱਧਰ ਵੇਖੋ, ਆ ਵੇਖੋ,
ਲੈ ਜੀ, ਲਓ ਜੀ। ਸੋ ਦੋਸਤੋ ਬਾਕੀ ਥੋੜੀਆਂ ਦੋ ਦੋ ਤਿੰਨ ਤਿੰਨ ਧਾਰਾਂ ਮਾਰ ਕੇ ਵੀਰ ਦਿਖਾ ਰਿਹਾ, ਠੀਕ ਆ ਜੀ।
ਆ ਵੇਖੋ,
ਆ ਲਓ ਜੀ।
ਆ ਲਓ ਜੀ, ਐ ਵਧੀਆ ਇੱਕ ਨੰਬਰ ਆ ਜੀ।
ਅੱਛਾ ਲਵਪ੍ਰੀਤ, ਹੁਣ ਦੋ ਤਿੰਨ ਥੱਲੇ ਕਿੰਨਾ ਚਵਾ ਦਾਂਗੇ?
ਚੌਦਾਂ ਪੰਦਰਾਂ ਲੀਟਰ ਹੁਣ ਆਹ ਸਾਡੇ ਕੋਲ ਮਿੰਤੀ ਵਾਲਾ ਦੁੱਧ ਜੋ।
ਹੁਣ ਚੌਦਾਂ ਪੰਦਰਾਂ ਕਿਤੇ ਚੱਲ ਰਹੀ ਆ।
ਹਾਂਜੀ, ਚੌਦਾਂ ਪੰਦਰਾਂ ਤੇ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਚੌਦਾਂ ਪੰਦਰਾਂ ਲੀਟਰ ਤੇ ਹੁਣ ਚੱਲ ਰਹੀ ਹੈ ਇਹ ਵੈੜ, ਤੇ ਗਿਆਰਾਂ ਬਾਰਾਂ ਦਿਨਾਂ ਦਾ ਸੂਆ ਤੁਹਾਨੂੰ ਦੱਸਤਾ ਵੀਰ ਨੇ ਵੀ ਗਿਆਰਾਂ ਬਾਰਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਫੀਮੇਲ ਕਾਫ ਆ।
ਹਾਂਜੀ
ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਮੈਂ ਥਣ ਜ਼ਰੂਰ ਦਿਖਾ ਦਾਂ।
ਹਾਂਜੀ
ਆਹ ਲਓ ਜੀ, ਠੀਕ ਹੈ ਜੀ। ਸੋ ਥਣ ਥੁਣ ਦੀ ਚੰਗੀ ਕੁਆਲਿਟੀ ਆ, ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ ਆ। ਬਾਕੀ ਸਮਾਂ ਦੋਸਤੋ ਤਕਰੀਬਨ ਕੋਈ ਇੱਕ ਵਜੇ ਦਾ ਸਮਾਂ ਹੈਗਾ, ਠੀਕ ਆ ਜੀ। ਮਾਰਨਿੰਗ ਚਵਾਈ ਵੈਸੇ ਇਹਨਾਂ ਦੀ ਉਹਨੇ ਕੁ ਵਜੇ ਸਮਾਂ ਛੇ ਕੁ ਵਜੇ ਦਾ ਹੀ ਹੈ।
ਹਾਂਜੀ ਹਾਂਜੀ। ਛੇ ਛੇ ਸਾਢੇ ਛੇ ਵਜੇ ਦਾ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਵੈੜ ਵੀ ਵਿਕਾਊ ਆ, ਠੀਕ ਆ ਜੀ। ਦੋ ਪਸ਼ੂ ਸੀ ਅੱਜ ਵੀਰ ਲਵਪ੍ਰੀਤ ਦੇ ਹੁਣਾਂ ਦੇ ਕੋਲ, ਦੋਵੇਂ ਪਸ਼ੂ ਵਿਕਾਊ ਆ, ਦੋਵੇਂ ਤਾਜ਼ੇ ਸੂਏ ਸਵਾਏ ਆ, ਤੇ ਵੱਛੀ ਮਗਰ ਇਹਦੇ ਪੰਦਰਾਂ ਕੁ ਕਿਲੋ ਤੇ ਹੁਣ ਚੱਲ ਰਹੀ ਆ।
ਹਾਂਜੀ ਹਾਂਜੀ।
ਲੈ ਵੀਰ ਲਵਪ੍ਰੀਤ, ਇੱਕ ਵਾਰੀ ਖੋਲ ਕੇ ਤੋਰ ਕੇ ਮਾੜਾ ਦਿਖਾਈਏ।
ਲਓ ਵੀਰ ਜੀ,
ਸੋ ਦੋਸਤੋ ਇੱਕ ਵਾਰੀ ਲੰਮਾ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ, ਤੁਸੀਂ ਗੱਲਬਾਤ ਕਰਕੇ ਆਪਣਾ ਸਾਈ ਬਿਆਨਾ ਕਰ ਲਿਓ, ਠੀਕ ਆ ਜੀ, ਤਸੱਲੀ ਕਰ ਲਿਓ। ਆ ਠੀਕ ਹੈ ਲਵਪ੍ਰੀਤ, ਲਿਓ ਬਾਈ,
ਲਓ ਵੀਰ।
ਲਓ ਜੀ। ਸੋ ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਦਿਖਾ ਦਈਏ ਆਪਾਂ ਥਣ। ਆਹ ਉਲਟ ਬਹਿਣੀ ਵਾਲੇ ਸਾਈਡ ਤੋਂ ਆ।
ਹੈ ਵੈਸੇ ਕਰਮਾਂ ਵਾਲੀ ਠੰਡੀ ਧੀਰੀ ਹਨਾ।
ਐ ਠੰਡੀ ਦੀ ਸੀਸ ਲੱਗ ਗਿਆ ਵੀਰ ਜੀ, ਆ ਵੇਖੋ।
ਲਓ ਜੀ, ਸੀਲ ਸਲਾਗਾ ਦੋਸਤੋ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲ।
ਹਾਂਜੀ ਹਾਂਜੀ, ਇਹ ਦੇਖੋ, ਐ ਜਿਹੜਾ ਕੋ ਮਰਜੀ ਵੀਰ ਬਹਿ ਜੇ ਆ ਕੇ।
ਹਾਂ ਲਓ,
ਇਹ ਵੇਖੋ ਜੀ, ਆ ਵੇਖੋ, ਕੋਈ ਗੱਲ ਨਹੀਂ, ਭਾਵੇਂ ਵੱਛੀ ਬਣਾ ਛੱਡੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਠੰਡੀ ਧੀਰੀ, ਸੀਲ ਸਲੱਗ, ਪੰਦਰਾਂ ਕਿਲੋ ਕਰਮਾਂ ਵਾਲੀ ਦੇ ਥੱਲੇ ਹੁਣ ਦੁੱਧ ਹਾਜ਼ਰ ਆ।
ਹਾਂਜੀ
ਤੇ ਲਵਪ੍ਰੀਤ, ਕੀ ਮੁੱਲ ਕਰਦੇ ਆ, ਲੈਣ ਦੇਣ ਕੀ ਰਹੂਗਾ?
ਵੀਰ ਜੀ, ਮੁੱਲ ਤਾਂ ਅਸੀਂ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ ਇਹਦਾ ਜੀ।
ਅੱਛਾ ਜੀ,
ਹਾਂਜੀ, ਤੇ ਜੇ ਕੋਈ ਵੀਰ ਆਊਗਾ ਦੂਰੋਂ ਦਾਰੋਂ, ਮਾਣ ਕਰ ਦਾਂਗੇ ਉਹਦਾ ਵੀਰ ਜੀ। ਹਾਂ ਨਾ, ਬਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪੰਤਾਲੀ ਚੋਂ ਬਤਾਲੀ ਹਜ਼ਾਰ ਦੀ।
ਹਾਂਜੀ, ਹੁਣ ਮੁੱਲ ਪੰਤਾਲੀ ਹਜ਼ਾਰ ਕਰਦੇ ਆ, ਕੋਈ ਦੂਰੋਂ ਵੀਰ ਆਊਗਾ, ਆਪਾਂ ਬਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ ਜੀ।
ਠੀਕ ਆ ਜੀ, ਬਤਾਲੀ ਹਜ਼ਾਰ ਮਤਲਬ ਕਿ ਹਾਂ ਨਾ ਜਿਹੜਾ ਕੰਮ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਪੰਤਾਲੀ ਹਜ਼ਾਰ ਡਿਮਾਂਡ ਆ ਤੇ ਬਤਾਲੀ ਹਜ਼ਾਰ ਲਾਸਟ ਜਿਹੜਾ ਵੀਰਾਂ ਦਾ ਵੀ ਲੈਣ ਦੇਣ ਜਿਹੜਾ ਕਰਾਂਗੇ ਬਤਾਲੀ। ਨੰਬਰ ਇੱਕ ਵਾਰੀ ਬੋਲ ਦਈਏ ਵੀਰ ਆਪਣੇ।
ਤਿਹੱਤਰ ਚਾਰ ਪਝੱਤਰ ਚੁਰਾਸੀ ਅੱਠ ਸਤਾਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ, ਹੋਰ ਵੀ ਹੈਗਾ ਨੰਬਰ ਕੋਈ?
ਦੂਜਾ ਵੀ ਕਰਾ ਮੇਰੇ ਵਾਲਾ ਵੀ ਕਰਾ ਦੇਣਾ
ਹੋਰ ਨੰਬਰ ਸੱਤਰ ਅੱਠ ਇਕਹੱਤਰ
ਸੱਤਰ ਅੱਠ ਇਕਹੱਤਰ
ਹਾਂਜੀ,
ਸਤੱਤਰ ਸੱਤ ਤਿਰਾਸੀ, ਸਤੱਤਰ
ਠੀਕ ਹੈ ਜੀ,
triple seven eight three.
ਸੱਤ ਤਿਰਾਸੀ।
ਇਹ ਦੋਵੇਂ ਨੰਬਰ ਚੱਲਦੇ ਹਨ।
ਹਾਂਜੀ, ਦੋਵੇਂ ਨੰਬਰ ਚੱਲਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਮੱਝ ਇੱਕ ਵੈੜ ਤੁਹਾਨੂੰ ਦਿਖਾਉਣੀ ਆਪਾਂ, ਉਹ ਵੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਇੱਕ ਮੱਝ ਤੇ ਇੱਕ ਵੈੜ, ਦੋਨੋਂ ਪਸ਼ੂ ਅੱਜ ਵੀਰ ਲਵਪ੍ਰੀਤ ਉਹਨਾਂ ਦੇ ਕੋਲੇ ਵਿਕਾਊ ਆ ਤੇ ਨੰਬਰ ਸਕਰੀਨ ਦੇ ਉੱਪਰ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ।